ਚਾਰ ਉਦਾਸੀਆਂ ਕੀਤੀਆਂ ਲਾ ਲਓ ਹੁਣ। ਆਹ ਵੇਖੋ ਜਿੱਦਾਂ ਭਾਈ ਮਰਦਾਨਾ ਜੀ। ਚਲੋ ਆ ਜਾਓ, ਆਪਾਂ ਦੇਖਦੇ ਹਾਂ ਅੰਦਰ ਜਾ ਕੇ museum. ਆਹ ਜਿਹੜੇ ਪਿੱਤਲ ਦੇ ਬਰਤਨ ਨੇ ਨਾ, ਇਹ 1800 ਸੈਂਚਰੀ ਦੇ ਆ। ਇਹ 1800 ਸੈਂਚਰੀ ਦੇ ਆ ਇਹ ਪਿੱਤਲ ਦੇ ਬਰਤਨ ਆ ਜਿਹੜੇ, ਇਹਨਾਂ ਬਾਰੇ ਲਿਖਿਆ ਵੀ ਹੋਇਆ। ਆਪਾਂ ਜਿੱਥੇ ਜਿੱਥੇ ਵੀ ਜੰਗਾਂ ਲੜੀਆਂ ਉਸ ਸਮੇਂ ਹਨਾ, ਕਾਬੁਲ ਤੱਕ ਰਾਜ ਸੀ, ਪਿਸ਼ਾਵਰ ਤੱਕ। ਚੱਲਦੀ ਹੈ ਥੀਏਟਰ, ਹੋਮ ਥੀਏਟਰ ਹੈ। ਇੱਥੇ ਸਾਰਾ ਦੱਸਿਆ ਜੋ ਫੜ ਕੇ ਲੈ ਕੇ ਗਏ ਆ, ਇਹ ਉਹ ਤਸਵੀਰ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨੰਦੇੜ ਸਾਹਿਬ ਗੁਰੂ ਘਰ ਤੋਂ 3 ਕਿਲੋਮੀਟਰ ਦੂਰ ਆ, 2-2.5 ਕਿਲੋਮੀਟਰ ਲਾ ਲਓ ਜਾਂ 3 ਕਿਲੋਮੀਟਰ ਦੇ ਆਸ-ਪਾਸ ਦੂਰ ਆ। ਤੇ ਇੱਥੇ ਨਾ ਇੱਕ ਅਜਾਇਬ ਘਰ ਹੈ, ਠੀਕ ਹੈ ਜੀ, museum ਜਿੱਦਾਂ ਕਹਿ ਲਓ ਹਨਾ, museum ਹੈ। ਉੱਥੇ ਆਏ ਆ ਵੀਡੀਓ ਬਣਾਉਣ, ਠੀਕ ਹੈ ਜੀ। ਮੈਂ, ਡੈਡੀ, ਮੰਮੀ ਤੇ ਕਰਨ ਤੇ ਮਾਸੜ ਜੀ ਨਾਲ ਜੋਰਾ ਆਇਆ, ਤੇ ਅਸੀਂ ਮੈਂ ਕਿਹਾ ਚੱਲ ਜਾ ਆਏ ਆ ਇੱਧਰ ਤੇ ਵੀਡੀਓ ਬਣਾ ਲਈਏ ਹਨਾ, ਕਿਉਂਕਿ ਫੇਰ ਖਰੇ ਕਦੋਂ ਆਉਣਾ ਜਾਂ ਕਦੋਂ ਨਹੀਂ ਆਉਣਾ। ਤੇ ਇੱਥੇ ਦੀ ਵੀਡੀਓ ਤੇ ਚਲੋ ਆ ਜਾਓ, ਆਪਾਂ ਦੇਖਦੇ ਹਾਂ ਅੰਦਰ ਜਾ ਕੇ museum. ਹਾਂਜੀ, ਆਹ ਆ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਜਾਇਬ ਘਰ। ਆਹ ਆ ਇੱਥੇ ਦੇ museum ਦਾ ਨਾਮ, ਠੀਕ ਹੈ ਜੀ। ਇਹ ਦੱਸਦੇ ਆ ਵੀ 2014 ਵਿੱਚ ਖੁੱਲਿਆ ਆ, ਠੀਕ ਹੈ ਜੀ। ਆਹ ਇੱਧਰ ਹਿੰਦੀ 'ਚ ਲਿਖਿਆ ਹੋਇਆ ਹੈ। ਆਹ ਆ ਜੀ ਪ੍ਰੋਪਰ Shri Guru Gobind Singh Ji museum. ਇਹ ਸਾਰਾ ਆਪਣੇ ਧਰਮ ਦੇ ਬਾਰੇ ਆ, ਜਿੰਨਾ ਵੀ ਸੀਗਾ ਹਨਾ, ਉਹਨਾਂ ਦੇ ਫੋਟੋਆਂ, ਸਟੈਚੂ, ਯੇ ਵੋ ਸਾਰਾ ਬਣਿਆ ਹੋਇਆ ਅੰਦਰ। ਆਪਾਂ ਅੰਦਰ ਚੱਲਦੇ ਆ। ਮੈਂ ਸਿਰ ਤੇ ਰੁਮਾਲ ਨਹੀਂ ਲਿਆ, ਇੱਕ ਮਿੰਟ। ਹਾਂਜੀ, ਆਹ ਆ ਐਂਟਰੀ ਇੱਥੇ ਦੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਅਬਚਲ ਨਗਰ, ਨੰਦੇੜ ਸਾਹਿਬ। ਹਾਂਜੀ, ਇੱਥੋਂ ਹੁੰਦੀ ਆ ਜੀ ਸ਼ੁਰੂਆਤ, 1 ਨੰਬਰ ਗੇਟ ਤੋਂ।
ਠੀਕ ਹੈ ਜੀ। 1 ਨੰਬਰ ਗੇਟ ਤੋਂ ਸ਼ੁਰੂਆਤ ਹੁੰਦੀ ਹੈ ਤੇ ਸਟਾਰਟਿੰਗ ਜਿੱਦਾਂ ਆਪਾਂ ਗੁਰੂ ਨਾਨਕ ਜੀ ਦੀਆਂ ਅਕਸਰ ਹੀ ਸੁਣਦੇ ਹੁੰਦੇ ਹਾਂ ਕਹਾਣੀਆਂ ਵੀ ਬਾਬਾ ਨਾਨਕ ਕਿੱਥੇ ਗਿਆ ਹਨਾ, ਚਾਰ ਉਦਾਸੀਆਂ ਕੀਤੀਆਂ ਲਾ ਲਓ ਹਨਾ। ਆਹ ਵੇਖੋ ਜਿੱਦਾਂ ਭਾਈ ਮਰਦਾਨਾ ਜੀ ਹਨਾ, ਤੇ ਆਹ ਗੁਰੂ ਨਾਨਕ ਦੇਵ ਜੀ ਜਿੱਥੇ ਗਏ ਹਨਾ, ਉਹ ਹਰ ਇੱਕ ਦਾ ਦੱਸਿਆ ਹੋਇਆ ਉਹਨਾਂ ਨੇ, ਕਿੰਨਾ ਕਿੰਨਾ ਨੂੰ ਮਿਲੇ ਹਨਾ। ਇਹ ਪਹਿਲਾ ਭਾਗ ਨੰਬਰ 1 ਤੇ ਜਿੱਦਾਂ ਕਿ ਗੁਰੂ ਨਾਨਕ ਜੀ ਆ ਵੇਖੋ, ਸਾਰਾ ਹੀ ਦੱਸਿਆ ਆ ਉਹਨਾਂ ਨੇ ਜਿਨ੍ਹਾਂ ਨੂੰ ਮਿਲਿਆ। ਇੱਥੇ ਲਿਖਿਆ ਕੁਛ ਨਹੀਂ ਆ, ਇੱਥੇ ਉਹਨਾਂ ਕੋਲ ਲੈ ਕੇ ਤੇ ਸੁਣਨਾ ਪੈਂਦਾ ਆ ਉੱਪਰ ਨਾ ਰੇਡੀਓ ਦੇ ਉੱਤੇ। ਠੀਕ ਹੈ ਜੀ। ਆਹ ਗੁਰੂ ਨਾਨਕ ਦੇਵ ਜੀ, ਇਹ ਮੇਰੇ ਹਿਸਾਬ ਨਾਲ ਪਹਿਲੀ ਤਸਵੀਰ ਹੋਣੀ ਹੈ ਜਿਹੜੀ ਕਾਲੀ ਦਾੜਾ ਸਾਹਿਬ ਜਿਨ੍ਹਾਂ 'ਚ ਕਾਲਾ ਹੋਵੇ ਹਨਾ। ਨਹੀਂ ਤੇ ਤਕਰੀਬਨ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਜਿੰਨੀਆਂ ਵੀ ਤਸਵੀਰਾਂ ਵੇਖਦੇ ਹਾਂ, ਉਹ ਹਮੇਸ਼ਾ ਦਾੜਾ ਸਾਹਿਬ ਉਹਨਾਂ ਦਾ ਚਿੱਟਾ ਹੁੰਦਾ ਹਨਾ। ਸਤਿ ਸ੍ਰੀ ਅਕਾਲ। ਪਿੱਛੇ ਨਾ ਇੱਕ ਸਾਈਡ ਤੇ ਇੱਧਰ ਫਿਲਮ ਵੀ ਚੱਲ ਰਹੀ ਹੈ, ਉਹਨਾਂ ਫਿਲਮ ਵੀ ਲਾਈ ਹੋਈ ਹੈ। ਜੀ, ਆ ਗਿਆ ਜੀ 2 ਨੰਬਰ ਗੇਟ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੋਟੋਆਂ ਆ ਦੱਸੀਆਂ ਹੋਈਆਂ, ਠੀਕ ਹੈ ਜੀ। ਅਜੇ ਤੱਤੀ ਰੇਤ ਵੀ ਸਿਰ ਤੇ ਪਾਈ ਗਈ। ਪੁਰਾਣੇ ਸਮੇਂ 'ਚ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਜੰਗਾਂ ਲੜੀਆਂ ਆ ਹਨਾ। ਆ ਜਦੋਂ ਇਹ ਮੇ ਵੀ ਸ਼ਾਇਦ ਸ਼੍ਰੀ ਗੁਰੂ ਜਦੋਂ 52 ਰਾਜੇ ਨੇ ਕਲੀਆਂ ਫੜ ਕੇ ਆਏ ਆ, ਸ਼ਾਇਦ ਉਹ ਤਸਵੀਰ ਨਾ ਹੋਵੇ ਹਨਾ। ਕਾਫੀ ਇੱਦਾਂ ਮਤਲਬ ਤਸਵੀਰਾਂ, ਹੋ ਸਕਦਾ ਮੇਰੇ ਕੋਲ ਗਲਤੀ ਭੁੱਲ ਚੁੱਕ ਹੋ ਜੇ ਤੇ ਮਾਫ ਕਰਿਓ, ਪਰ ਮੈਂ ਫਿਰ ਵੀ ਚਾਹੁੰਦਾ ਸੀ ਵੀ ਜਿੰਨਾ ਵੀ ਮੈਨੂੰ ਇਹ 'ਚ ਦਿਖੇ ਵੀ ਇਹ ਅਜਾਇਬ ਘਰ ਪਤਾ ਨਹੀਂ ਫਿਰ ਕਦੋਂ ਆਉਣਾ, ਤੇ ਇੱਕ ਵਾਰੀ ਜ਼ਰੂਰ ਵੇਖੀਏ। ਆਹ ਪੁਰਾਣਾ ਦਰਬਾਰ ਸਾਹਿਬ ਦੀ ਛੋਟੀ ਜਿਹੀ ਨਾ ਫੋਟੋ ਬਣਾਏ, ਦ੍ਰਿਸ਼ ਬਣਾਇਆ ਆ, ਜਦੋਂ ਵੀ ਉੱਥੇ ਪੁਰਾਣਾ ਦਰਬਾਰ ਸਾਹਿਬ ਦਾ ਇੱਕ ਦਿੱਖ ਬਣਾਈ ਛੋਟੀ ਜਿਹੀ, ਇੱਦਾਂ ਲੱਗ ਰਿਹਾ ਆ। ਕੁਛ ਕੁਛ ਚੀਜ਼ਾਂ ਇੱਦਾਂ ਦਿਸ ਰਹੀਆਂ ਵੀ ਜਿੱਦਾਂ ਇਹ ਹੋ ਸਕਦਾ ਵੀ ਉਹਦੀ ਹੋਵੇ ਹਨਾ। ਆਹ ਦੇਖੋ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ। ਇਹ ਸ਼ਾਇਦ ਦਿੱਲੀ ਨਗਰ ਦੀ, ਹਾਂਜੀ, ਇਹ ਦਿੱਲੀ ਨਗਰ ਦੀ ਤਸਵੀਰ ਆ। ਕਿਲ੍ਹਾ ਵੀ ਪਿੱਛੇ ਦਿਖਾਇਆ ਗਿਆ ਥੋੜ੍ਹਾ ਜਿਹਾ।
ਆਹ ਜਿਹੜੇ ਪਿੱਤਲ ਦੇ ਬਰਤਨ ਨੇ ਨਾ, ਇਹ 1800 ਸੈਂਚੁਰੀ ਦੇ ਆ। ਇਹ 1800 ਸੈਂਚੁਰੀ ਦੇ ਆ ਇਹ ਪਿੱਤਲ ਦੇ ਬਰਤਨ ਆ ਜਿਹੜੇ, ਇਹਨਾਂ ਬਾਰੇ ਲਿਖਿਆ ਵੀ ਹੋਇਆ ਹੈ। 1800 ਦਹਾਕੇ ਦੀ ਅਖੀਰ ਵਿੱਚ ਹਨ। ਇਹਨਾਂ ਵਿੱਚ ਗੁਰਦੁਆਰੇ ਵਿੱਚ ਰੋਜ਼ਾਨਾ ਲੰਗਰ ਵਰਤਾਇਆ ਜਾਂਦਾ ਸੀ। ਆਹ ਜਿਹੜੇ ਇਹ ਬੰਦ ਕੀਤੇ ਹੋਏ ਉੱਪਰੋਂ ਤੇ ਆਹ ਹੈ ਜੀ। ਹਾਂਜੀ, ਅੱਗੇ ਆਹ ਪੁਰਾਣੇ ਸ਼ਸਤਰ ਵੀ ਰੱਖੇ ਹੋਏ ਇਹਨਾਂ ਨੇ ਲਾਲ ਕਿਲ੍ਹੇ ਦੇ ਵਿੱਚ। ਵਾਹਿਗੁਰੂ, ਵਾਹਿਗੁਰੂ। ਗੁਰੂ ਤੇਗ ਬਹਾਦਰ ਸਾਹਿਬ ਦਾ ਆ ਗਿਆ ਹੈ। ਵਾਹਿਗੁਰੂ। ਸਾਹਿਬਜ਼ਾਦਾ। ਹਾਂ, ਜਦੋਂ ਸੀਸ ਲੈ ਕੇ ਆਏ ਸੀ, ਉਦੋਂ ਦਾ ਦ੍ਰਿਸ਼ ਹੈ, ਬਹੁਤ ਸੋਹਣਾ ਹੈ। ਜਦੋਂ ਵੀ ਕੋਈ ਨੰਦੇੜ ਸਾਹਿਬ, ਹਜ਼ੂਰ ਸਾਹਿਬ ਆਵੇ ਤੇ ਜ਼ਰੂਰ ਵੇਖ ਕੇ ਜਾਵੇ ਅਜਾਇਬ ਘਰ, ਬਹੁਤ ਸੋਹਣਾ। 2-2.5 ਕਿਲੋਮੀਟਰ ਤੇ ਹੀ ਹੈ। 2-2.5 ਕਿਲੋਮੀਟਰ ਵੀ ਮੈਂ ਜ਼ਿਆਦਾ ਕਹਿ ਰਿਹਾ ਵਾਂ, ਹੋ ਸਕਦਾ ਮੈਂ ਗਲਤ ਹੋਵਾਂ, ਬਹੁਤ ਜ਼ਿਆਦਾ ਲਾਗੇ ਆ। ਆਹ ਬਹੁਤ ਸੋਹਣੀ ਕਿਸੇ ਨੇ ਤਸਵੀਰ ਵੇਖੋ ਬਣਾਈ ਹੋਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਆਹ ਇੱਧਰ ਫਿਲਮ ਚੱਲਦੀ ਹੈ। ਆਹ ਦੇਖੋ, ਇੱਧਰ ਫਿਲਮ ਚੱਲਦੀ ਹੈ, ਥੀਏਟਰ ਹੈ, ਹੋਮ ਥੀਏਟਰ ਹੈ। ਇੱਥੇ ਸਾਰਾ ਦੱਸਿਆ ਜਾਂਦਾ ਹੈ, ਜਿੰਨੇ ਵੀ ਇੱਧਰ ਪਿਕਚਰਸ ਲੱਗੀਆਂ ਹੋਈਆਂ ਨਾ, ਉਹਨਾਂ ਬਾਰੇ। ਹਾਂਜੀ, ਆਹ ਪੁਰਾਣੀਆਂ ਤਸਵੀਰਾਂ, ਗੁਰੂ ਨਾਨਕ ਦੇਵ ਜੀ ਗੋਬਿੰਦ ਰੂਪ, ਪਤਾ ਨਹੀਂ ਕਿਹੜੇ ਸਮੇਂ ਦੀਆਂ ਤਸਵੀਰਾਂ ਹੋਣਗੀਆਂ। ਆਹ ਵੇਖੋ, ਕਿੰਨੀਆਂ ਪੁਰਾਣੀਆਂ ਤਸਵੀਰਾਂ ਆ। ਸ਼ਾਇਦ ਹੁਣ ਵੇਖੋ, ਹਰ ਫੋਟੋ ਦੇ ਵਿੱਚ ਜਿਹੜਾ ਵੀ ਦਿਖ ਰਿਹਾ, ਹਰ ਸਰਦਾਰ ਹੀ ਹੈ। ਕਿਆ ਬਹੁਤ ਸੋਹਣੀ ਫੋਟੋ ਹੈ। ਫੇਰ ਆ ਜਾਂਦਾ ਜੀ 4 ਨੰਬਰ ਕਮਰਾ। ਜੋੜਾ ਆ ਸਰਸਾ ਨਦੀ ਆ ਗਈ ਅੱਗੇ ਜੀ। ਸਰਸਾ ਨਦੀ ਤੋਂ ਬਾਅਦ ਇੱਧਰ ਸਾਹਿਬਜ਼ਾਦਿਆਂ ਦੀ ਆ ਗਿਆ। ਇੱਧਰ ਸਾਰਾ ਅੱਜ ਕਿਲ੍ਹਾ ਜੰਗ ਵੱਡੇ ਸਾਹਿਬਜ਼ਾਦਿਆਂ ਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਮਾਫ਼ ਕਰੇ ਭੁੱਲ ਚੁੱਕ ਗਲਤੀ, ਕੁਛ ਉੱਚਾ ਨੀਵਾਂ ਵੱਧ ਘੱਟ ਬੋਲਿਆ ਗਿਆ ਹੋਵੇ ਤੇ। ਆਹ ਹਜ਼ੂਰ ਸਾਹਿਬ ਵਿੱਚ ਵੀ ਤਸਵੀਰ ਪਈ guru gobind singh ji ਦੀ।
ਆਹ ਵੀ ਗੁਰੂ ਗੋਬਿੰਦ ਸਿੰਘ ਜੀ ਦੀ। ਇਹ ਮੇਰੇ ਹਿਸਾਬ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬਣਨ ਤੋਂ ਪਹਿਲਾਂ ਦੀ ਜਿਹੜੀ ਤਸਵੀਰ ਉਹਨਾਂ ਦੀ। ਆਹ ਦਸਾਂ ਗੁਰੂਆਂ ਦੀ ਤਸਵੀਰ। ਆਹ ਆ ਜੀ ਜਿਹੜਾ ਥੋੜ੍ਹਾ ਜਿਹਾ ਟੀਵੀ ਤੇ ਵਿਖਾਉਂਦੇ ਆ। ਟੀਵੀ ਤੇ। ਵਾਹਿਗੁਰੂ, ਵਾਹਿਗੁਰੂ। ਆਹ ਕੁਛ ਪੁਰਾਤਨ ਸਮੇਂ ਦੀਆਂ ਉੱਦਾਂ ਤਸਵੀਰਾਂ ਇਹਨਾਂ ਰੱਖੀਆਂ ਹੋਈਆਂ ਸਾਂਭ ਕੇ। ਹਾਂਜੀ, ਚਾਰ ਕਮਰੇ ਹੋ ਗਏ ਆ, ਪੰਜਵਾਂ ਨੰਬਰ ਕਮਰਾ। ਠੀਕ ਹੈ ਜੀ। ਇਹ ਆਪਣੇ ਸਿੰਘਾਂ ਦੀਆਂ ਉਸ ਟਾਈਮ ਦੀ ਜੰਗ ਵਿੱਚ ਜੂਝਦਿਆਂ ਦੀਆਂ ਉਹਨਾਂ ਨੇ ਆਪਣੇ ਹਿਸਾਬ ਨਾਲ ਬਣਾਈਆਂ ਹੋਈਆਂ, ਠੀਕ ਹੈ ਜੀ। ਆਹ ਸ਼ਾਇਦ ਅਨੰਦਪੁਰ ਦੇ ਕਿਲ੍ਹੇ ਦੀ ਨਾ ਹੋਵੇ, ਹੈ ਨਾ ਜੀ। ਤੇ ਆਹ ਬਾਕੀ ਸਾਰਾ ਉਸ ਸਮੇਂ ਦਾ ਇਤਿਹਾਸ ਦੱਸਿਆ ਗਿਆ ਹੈ। ਸਾਰਾ ਹੀ ਇਤਿਹਾਸ ਆ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫੜ ਕੇ ਲੈ ਕੇ ਗਏ ਆ, ਇਹ ਉਹ ਤਸਵੀਰ ਹੈ। ਹਾਂਜੀ, ਆਹ ਬਾਬਾ ਦੀਪ ਸਿੰਘ ਜੀ ਆ ਗਏ ਦਰਬਾਰ ਸਾਹਿਬ ਦੇ ਵਿੱਚ, ਇਹ ਉਹ ਤਸਵੀਰ ਹੈ। ਫਿਰ ਆ ਜਦੋਂ, ਉਹ ਵਾਹਿਗੁਰੂ, ਵਾਹਿਗੁਰੂ, ਕੁਛ ਜਦੋਂ ਖੋਪੜੀ ਜਿਹੀ ਲਾਹੀ ਗਈ ਸੀ। ਅੱਛਾ, ਭਾਈ, ਜੇ ਮੈਂ ਗਲਤ ਨਾ ਹੋਵਾਂ ਤੇ ਭਾਈ ਮਨੀ ਸਿੰਘ ਜੀ ਸ਼ਾਇਦ, ਪਰ ਵਾਹਿਗੁਰੂ ਮਾਫ ਕਰੇ, ਮੈਂ ਗਲਤ ਵੀ ਹੋ ਸਕਦਾ, ਭੁੱਲ ਚੁੱਕ ਮਾਫ ਕਰੇ। ਫਿਰ ਆ ਜਦੋਂ ਸੋਨਾ ਲੈ ਕੇ ਜਾਇਆ ਕਰਦੇ ਸੀ ਮੁਗਲ ਲੁੱਟ ਕੇ, ਉਸ ਸਮੇਂ ਦੀ ਤਸਵੀਰ ਹੈ। ਤੇ ਇਹਦੇ ਨਾਲ ਹੀ ਇੱਕ ਤਸਵੀਰ ਹੈ, ਇਹ ਜਦੋਂ ਸਿੰਘ ਬਚਾਉਣ ਆਇਆ ਕਰਦੇ ਸੀ, ਇਹਦੇ ਲਈ ਕਹਿੰਦੇ ਸੀ ਵੀ ਸਿੰਘਾਂ ਦੇ 12 ਵੱਜ ਗਏ, ਵੀ ਸਿੰਘ ਰਾਤ ਨੂੰ ਆਇਆ ਕਰਦੇ ਸੀ। ਆਹ ਵੇਖੋ ਸਰਦਾਰ ਜੀ ਵਿੱਚ ਫੋਟੋ ਹੈ। ਵਾਹਿਗੁਰੂ, ਵਾਹਿਗੁਰੂ। ਹਾਂਜੀ, ਇੱਧਰ ਵੀ ਹੈ ਜੀ ਇੱਕ ਪਾਸੇ ਇਤਿਹਾਸ ਆਪਣੇ ਸਾਰਾ ਦੱਸਿਆ ਹੋਇਆ, ਉਹ ਕਸ਼ਮੀਰ, ਅਫਗਾਨੀ, ਸਾਰਾ ਹੀ ਜਿੱਥੇ ਜਿੱਥੇ ਜੰਗਾਂ ਹੋਈਆਂ ਆ, ਯੁੱਧ ਲੜੇ ਆ ਸਿੰਘਾਂ ਨੇ ਆਪਣੇ।
ਜੋਰਾ ਸੁੱਤਾ ਉੱਠ ਪਿਆ ਹੁਣ। ਆਪਾਂ ਆ ਗਏ ਜੀ 6 ਨੰਬਰ ਕਮਰੇ 'ਚ। ਜੋਰਾ ਪਹਿਲਾਂ ਸੁੱਤਾ ਸੀਗਾ। ਆਹ ਉਸ ਸਮੇਂ ਦੇ ਸ਼ਸਤਰ ਜਿਹੜੇ ਸੀ ਆਪਣੇ ਸਿੰਘਾਂ ਦੇ ਕੋਲ, ਠੀਕ ਹੈ ਜੀ, ਜਿੰਨੇ ਕੁ ਵੀ ਇਹਨਾਂ ਨੇ ਸਾਂਭੇ ਆ, ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ, ਸਾਂਭ ਕੇ ਰੱਖਣੇ ਚਾਹੀਦੇ ਆ। ਮੈਂ ਜਦੋਂ ਵੀ ਕਿਤੇ ਬਾਹਰ ਆਸਟਰੀਆ ਦੇ ਵਿੱਚ ਜਾਂਦਾ, ਵੀਡੀਓ ਬਣਾਉਣਾ ਮਹਾਰਾਜਾ ਰਣਜੀਤ ਸਿੰਘ ਜੀ, ਹੈ ਨਾ, ਤੇ ਇੱਦਾਂ। ਹਾਂਜੀ ਪੁੱਤ, ਦਾਦੂ ਬਾਹਰ ਚਲ ਗਿਆ। ਹਾਂਜੀ, ਤੇ ਮੈਂ ਬਾਹਰ ਆਉਂਦਾ ਹੁੰਦਾ ਇਸ ਵੀਡੀਓ ਤੇ ਮੈਂ ਕਹਿੰਦਾ ਵੀ ਸਾਡਾ ਵੀ ਕੋਈ ਅਜਾਇਬ ਘਰ ਹੋਵੇ, ਹੈ ਨਾ, ਅਸੀਂ ਵੀ ਉਹਨਾਂ ਦੇ ਇਤਿਹਾਸ ਬਾਰੇ ਪੁੱਛੀਏ ਜਾਂ ਦੱਸੀਏ। ਮਹਾਰਾਜਾ ਰਣਜੀਤ ਸਿੰਘ, ਹੈ ਨਾ, ਉਹਨਾਂ ਦੇ ਗਾਂਹ ਪੋਤਰੇ ਜਾਂ ਉਹਨਾਂ ਦੇ ਨਾਲ ਜਿਹੜੇ ਬਹਿੰਦੇ ਹੁੰਦੇ ਸੀ, ਠੀਕ ਹੈ ਜੀ, ਜਿਹੜੇ ਕੌਮ ਦੇ ਗੱਦਾਰ ਵੀ ਹੋਏ ਨੇ, ਠੀਕ ਹੈ ਜੀ, ਉਹ ਵੀ ਨਾਲ ਹੀ। ਹੁਣ ਇਕੱਲੇ ਇਕੱਲੇ ਦਾ ਹੁਣ ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਆ। ਮੇਰੇ ਨਾਲ ਜੋਰਾ ਹੈ, ਜੋਰਾ ਪਹਿਲਾਂ ਸੁੱਤਾ ਸੀ, ਹੁਣ ਜੋਰਾ ਸੁੱਤਾ ਉੱਠ ਪਿਆ। ਹੁਣ ਉਹਨੂੰ ਘਰ ਲੈ ਕੇ ਜਾਣਾ ਆਪਾਂ। ਤੇ ਮੈਂ ਉਹਨੂੰ ਕਿਹਾ 15 ਮਿੰਟ ਦਾ ਤੇ ਮੈਨੂੰ ਜੋਰੇ ਵੀਡੀਓ ਬਣਾ ਲੈਣ ਦੇ ਯਾਰ। ਆਹ ਆਪਾਂ ਜਿੱਥੇ ਜਿੱਥੇ ਵੀ ਜੰਗਾਂ ਲੜੀਆਂ ਉਸ ਸਮੇਂ, ਹੈ ਨਾ, ਕਾਬੁਲ ਤੱਕ ਰਾਜ ਸੀ, ਪਿਸ਼ਾਵਰ ਤੱਕ, ਠੀਕ ਹੈ ਜੀ, ਲੇਹ ਤੱਕ, ਇਹ ਸਾਰਾ ਰਾਜ ਹੀ ਹੁੰਦੇ ਸੀ, ਇਹ ਆਪਣਾ ਹੁੰਦਾ ਸੀ। ਆਹ ਜਿਹੜਾ ਜਿਹੜਾ ਹਰਾ ਕੀਤਾ ਆ ਸਾਈਡਾਂ ਵੀ। ਆਹ ਵੇਖੋ, ਲਿਖਿਆ ਵੀ ਹੈ ਮਹਾਰਾਜਾ ਰਣਜੀਤ ਸਿੰਘ ਐਂਡ ਦੀ 1708 ਈਸਵੀ ਓਨਰਸ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਹ ਵੇਖੋ ਕਿੰਨੀ ਸੋਹਣੀ ਤਸਵੀਰ ਬਣਾਈ ਕਿਸੇ ਨੇ। ਵਾਹਿਗੁਰੂ ਵਾਹਿਗੁਰੂ। ਇਹ ਮੇਰੇ ਲਈ ਬਹੁਤ ਜ਼ਰੂਰੀ ਸੀਗਾ। ਮੈਂ ਕਿਹਾ ਚਲੋ ਜੇ ਆਏ ਆ ਤੇ ਲਾਗੇ ਤੇ ਕਿਉਂ ਨਾ ਵੀਡੀਓ ਬਣਾਈ ਜਾਵੇ, ਹੈ ਨਾ ਜੀ। ਇਹ 2014 ਵਿੱਚ ਓਪਨ ਹੋਇਆ ਸੀ ਤੇ ਇਹਦੀ 20 ਰੁਪਈਏ ਟਿਕਟ ਲੱਗਦੀ ਹੈ, ਠੀਕ ਹੈ ਜੀ, 20 ਰੁਪਈਏ ਟਿਕਟ ਲੱਗਦੀ ਹੈ। ਤੇ ਜਿਹੜਾ ਵੀ ਆਵੇ ਲਾਗੇ ਚਾਗੇ ਤੇ ਜ਼ਰੂਰ ਵੇਖ ਕੇ ਜਾਵੇ, ਕਿਉਂਕਿ ਇੱਦਾਂ ਹੀ ਆਪਾਂ ਜੇ ਆਪਣੇ ਕਿਲ੍ਹੇ ਵੇਖਾਂਗੇ ਤੇ ਆਪਾਂ ਨੂੰ ਥੋੜ੍ਹੀ ਜਿਹੀ ਨੌਲੇਜ ਮਿਲਦੀ ਹੈ ਨਾ, ਬੱਚਿਆਂ ਨੂੰ ਸਮਝ ਆਉਂਦੀ ਹੈ। ਚਲੋ ਹੁਣ ਮੈਨੂੰ ਪੁੱਛਦੇ ਸੀ ਜੋਰਾ ਵੀ ਆਹ ਕੌਣ ਆ, ਇੱਦਾਂ ਕਿਹਦੀ ਫੋਟੋ ਲੱਗੀ ਹੈ ਨਾ, ਤੇ ਚਲੋ ਉਹ ਜੇ ਛੋਟਾ ਭਾਵੇਂ ਤੇ ਉੱਦਾਂ ਹੀ ਫੋਟੋਆਂ ਵੱਲ ਹੱਥ ਮਾਰੀ ਜਾਂਦਾ ਹੈ ਨਾ। ਚਲੋ ਬੜੀ ਗੱਲ ਹੈ ਫਿਰ ਵੀ ਤੇ ਸਾਡੇ ਬੱਚੇ ਇੱਦਾਂ ਸਾਨੂੰ ਪੁੱਛਣ, ਕਿਉਂਕਿ ਸਾਡੇ ਰਾਜੇ ਮਹਾਰਾਜੇ ਨੇ। ਤੇ ਆਹ ਇੱਧਰ ਦੂਜੇ ਪਾਸੇ ਤਸਵੀਰਾਂ ਹੋਰ ਵੀ ਦੋ ਰਹਿ ਗਈਆਂ ਨੇ, ਆਹ ਦੇਖੋ। ਹਾਂਜੀ, ਆਹ ਇਹ ਭਗਤ ਸ਼ੇਖ ਫਰੀਦ ਜੀ, ਠੀਕ ਹੈ ਜੀ, ਆਹ ਉਹਨਾਂ ਦੀ ਤਸਵੀਰ ਹੈ। ਤੇ ਚਲੋ ਭਾਵੇਂ ਚਿੱਤਰ ਬਣਾਇਆ ਪਰ ਲੱਗਦਾ ਆ ਵੀ ਜਿੱਦਾਂ ਓਰੀਜਨਲ ਟਾਈਪ ਹੈ, ਹਨਾ। ਪਰ ਗੁਰੂ ਨਾਨਕ ਦੇਵ ਜੀ ਤਸਵੀਰਾਂ ਤੇ ਅਸੀਂ ਮਾਲਾ ਯੇ ਵੋ ਹਨਾ, ਉਹ ਥੋੜ੍ਹਾ ਜਿਹਾ ਹੋਰ ਲੱਗਦਾ ਔਕਵਰਡ ਜਿਹਾ। ਆਹ ਭਗਤ ਨਾਮਦੇਵ ਜੀ ਵੇਖੋ ਕਿੰਨੀ ਸੋਹਣੀ ਤਸਵੀਰ ਬਣਾਈ ਹੈ, ਬਹੁਤ ਹੀ ਸੋਹਣੀ ਤਸਵੀਰ ਹੈ। ਹਾਂਜੀ ਜੀ, ਆਹ ਮੁੜ ਕੇ ਤਸਵੀਰ ਹੈ ਜਿਹੜੀ ਬਾਬਾ ਬੁੱਢਾ ਜੀ ਨੇ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਹੋਏ ਆ ਨਾ ਬਾਬਾ ਬੁੱਢਾ ਜੀ। ਆਹ ਆ ਜੀ ਉਸ ਸਮੇਂ ਦੀ ਤਸਵੀਰ। ਤੇ ਆਹ ਆ ਗਈ ਜੀ ਮੁੜ ਕੇ ਦਸਵੇਂ ਪਾਤਸ਼ਾਹ ਦੀ ਤਸਵੀਰ ਗੁਰੂ ਗੋਬਿੰਦ ਸਿੰਘ ਜੀ ਦੀ। ਵਾਹਿਗੁਰੂ। ਹਾਂਜੀ, ਆਹ ਆ ਜੀ ਬਾਹਰਲੀ ਸਾਈਡ, ਛੋਟਾ ਜਿਹਾ ਇਹਨਾਂ ਨੇ ਬਣਾਇਆ ਬਤਕਾਂ ਦੇ ਲਈ ਵੀ। ਬਹੁਤ ਵਧੀਆ ਗੱਲ ਹੈ, ਬਹੁਤ ਮਤਲਬ ਵਧੀਆ ਲੱਗ ਰਿਹਾ ਵੀ ਸਾਡੇ ਵੀ ਇੱਥੇ ਇੱਦਾਂ ਪੰਜਾਬ ਦੇ ਵਿੱਚ ਵੀ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਅਸੀਂ ਤਾਂ ਚਲੋ ਹੁਣ ਨੰਦੇੜ ਸਾਹਿਬ ਹਜ਼ੂਰ ਸਾਹਿਬ ਆਏ ਹਾਂ ਤੇ ਇੱਥੇ ਦੇਖਣ ਡੇ ਆ ਇਹ ਚੀਜ਼ਾਂ, ਤੇ ਪੰਜਾਬ 'ਚ ਵੀ ਇੱਦਾਂ ਦੇ ਕੋਈ ਕਿਲ੍ਹੇ ਹੋਣ ਹੋਰ ਵੀ ਜ਼ਿਆਦੇ, ਵੱਧ ਤੋਂ ਵੱਧ ਹੋਣੇ ਚਾਹੀਦੇ ਆ, ਥੋੜ੍ਹੇ ਦੀ ਤੇ ਗੱਲ ਹੀ ਨਹੀਂ ਕਰਨੀ ਚਾਹੀਦੀ ਹੈ ਨਾ। ਜਿੰਨੇ ਪੰਜਾਬ 'ਚ ਕਿਲ੍ਹੇ ਹੋਣਗੇ ਉਨੇ ਹੀ ਆਪਣੇ ਬੱਚਿਆਂ ਨੂੰ ਜਾਣਕਾਰੀ ਹੋਊਗੀ। ਵਾਹਿਗੁਰੂ ਵਾਹਿਗੁਰੂ। ਹਾਂਜੀ ਜੀ, ਇਹ ਸੀ ਸਾਡਾ ਅੱਜ ਦਾ ਬਲੌਗ ਇੱਥੇ ਦਾ ਅਜਾਇਬ ਘਰ ਦਾ। ਤੇ ਵਾਹਿਗੁਰੂ ਭੁੱਲ ਚੁੱਕ ਗਲਤੀ ਮਾਫ ਕਰੇ ਜੇ ਮੈਂ ਕੁਛ ਗਲਤ ਬੋਲਿਆ ਗਿਆ ਹੋਵੇ, ਤੇ ਵਾਹਿਗੁਰੂ ਕਿਰਪਾ ਕਰੀ ਅੱਗੇ ਤੋਂ ਸਮਰੱਥ ਬਖਸ਼ੀ, ਚੰਗਾ ਸਮਝ ਹੋਵੇ, ਪੜ੍ਹ ਲਿਖ ਕੇ ਆਈਏ ਤੇ ਚੰਗਾ ਚੰਗਾ ਬੋਲੀਏ ਤੇ ਦੱਸੀਏ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਭੁੱਲ ਚੁੱਕ ਗਲਤੀ ਮਾਫ ਕਰੇ। ਤੇ ਆਹ ਸਾਡਾ ਅੱਜ ਦਾ ਵਲੌਗ ਜੀ।